ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਅੱਜ ਦੀ ਇੱਕ ਨਵੀਂ ਵੀਡੀਓ 'ਚ। ਤੇ ਅੱਜ ਤੁਹਾਨੂੰ ਦਿਖਾਉਂਦੇ ਜੀ ਸਾਡੇ ਆਸਟ੍ਰੇਲੀਆ ਦੇ ਲੋਕਲ ਪਾਰਕਸ ਤੇ ਗਰਾਊਂਡ। ਤੇ ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਪਾਰਕਸ 'ਚ। ਹਾਂਜੀ, ਆਹ ਹੈਗਾ ਜੀ ਸਾਡਾ local park ਬਣਿਆ ਹੋਇਆ, ਜਿੱਥੇ ਆ ਸਲਾਈਡਸ ਵਗੈਰਾ ਲੱਗੀਆਂ ਹੁੰਦੀਆਂ ਤੇ ਆ ਨਾਲ ਝੂਲੇ ਲੱਗੇ ਹੁੰਦੇ ਆ ਬੱਚਿਆਂ ਦੇ ਖੇਡਣ ਨੂੰ। ਥੋੜ੍ਹਾ ਜਿਹਾ ਛੋਟਾ ਜਿਹਾ ਪਲੇਗਰਾਊਂਡ ਏਰੀਆ ਜਿਹਾ ਬਣਿਆ ਹੁੰਦਾ। ਆਹ ਜਿਹੜਾ ਕਵਰ ਏਰੀਆ ਇਹ ਬਣਿਆ ਹੋਇਆ ਲੋਕਾਂ ਦੇ ਬੈਠਣ ਨੂੰ, ਜਦੋਂ ਬੱਚੇ ਖੇਡਣ ਆਉਂਦੇ ਇੱਥੇ ਤੇ ਸ਼ਾਮ ਨੂੰ, ਤੇ ਲੋਕੀ ਇੱਥੇ ਬੈਠ ਕੇ ਵੱਡੇ ਹੁੰਦੇ ਆਪਸ 'ਚ ਗੱਲਾਂ ਬਾਤਾਂ ਮਾਰ ਕੇ ਆਪਣਾ ਟਾਈਮ ਪਾਸ ਕਰਦੇ। ਤੇ ਆਹ ਲੱਗੀ ਹੋਈ ਟੂਟੀ ਜੀ ਪਾਣੀ ਪੀਣ ਨੂੰ। ਤੇ ਜਿਹੜਾ ਗੱਭੇ ਏਰੀਆ ਤੁਸੀਂ ਦੇਖ ਰਹੇ, ਇਹ ਹੈਗਾ ਬਾਰਬੀਕਿਊ ਏਰੀਆ। ਲੋਕੀ ਘਰੋਂ ਆਪਣਾ ਜੋ ਵੀ ਕੁੱਕ ਕਰਨਾ ਉਹਨੂੰ ਪ੍ਰਪੇਅਰ ਕਰਕੇ ਲਿਆਉਂਦੇ ਗਰਮੀਆਂ, ਖਾਸ ਕਰਕੇ ਗਰਮੀਆਂ ਦੇ ਵਿੱਚ, ਤੇ ਆਪਣਾ ਕੁੱਕ ਕਰਦੇ ਤੇ ਆਪਣਾ ਟਾਈਮ ਇੰਜੋਏ ਕਰਦੇ ਇੱਥੇ। ਇੱਧਰ ਆ ਬਾਸਕਟਬਾਲ ਦਾ ਬਣਿਆ ਹੋਇਆ, ਜਿਨ੍ਹਾਂ ਨੇ ਆਪਣਾ ਟਾਈਮ ਸਪੈਂਡ ਵਗੈਰਾ ਕਰਨਾ, ਮਾੜਾ ਮੋਟਾ ਬਾਸਕਟਬਾਲ ਦੀ ਪ੍ਰੈਕਟਿਸ ਕਰਨੀ ਹੈ। ਇੱਥੇ ਛੋਟਾ ਜਿਹਾ ਏਰੀਆ ਬਿਲਕੁਲ ਹੀ ਬੱਚਿਆਂ ਲਈ ਬਣਿਆ ਹੋਇਆ ਵੈਸੇ ਇਹ, ਵੱਡਿਆਂ ਲਈ ਨਹੀਂ। ਵੱਡਿਆਂ ਲਈ ਦੂਜੇ ਪਾਰਕ 'ਚ ਆ, ਉਹ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ। ਆਹ ਆ ਗਿਆ ਜੀ ਛੋਟਾ ਜਿਹਾ ਏਰੀਆ, ਸਕੇਟਿੰਗ ਪਾਰਕ ਕਹਿੰਦੇ ਇਹਨੂੰ, ਸਕੇਟਿੰਗ ਬੋਰਡ ਵਾਲਿਆਂ ਲਈ, ਜਿਹਨਾਂ ਨੂੰ ਸਕੇਟਿੰਗ ਬੋਰਡ 'ਤੇ ਰਾਈਡ ਕਰਨਾ ਪਸੰਦ ਆ ਉਹ ਲੋਕਾਂ ਦੇ ਲਈ। ਹੁਣ ਤੁਹਾਨੂੰ ਲੈ ਚੱਲਦੇ ਹਾਂ ਜੀ ਦੂਜੇ ਪਾਰਕ ਵੱਲ ਨੂੰ, ਤੇ ਲਗਭਗ 1-2 ਮਿੰਟ ਦੀ ਹੀ ਵਾਕ ਤੇ ਬਣਿਆ ਹੋਇਆ ਇਹ। ਹਾਂਜੀ, ਆਹ ਹੈਗਾ ਜੀ ਸਾਡਾ local park ਤੇ ਕਾਫੀ ਵੱਡਾ ਹੈਗਾ ਇਹ, ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਥੋੜ੍ਹਾ ਜਿਹਾ। ਹਾਂਜੀ, ਆਹ ਬਣੇ ਹੋਏ ਨੇ ਕ੍ਰਿਕਟ ਦੇ ਪ੍ਰੈਕਟਿਸ ਦੇ ਲਈ ਕੋਰਟਸ ਵਗੈਰਾ। ਇੱਥੇ ਲੋਕੀ ਸ਼ਾਮ ਨੂੰ ਆ ਕੇ ਕ੍ਰਿਕਟ ਖੇਡਦੇ, ਮੋਸਟਲੀ ਆਪਣੇ ਇੰਡੀਅਨ ਕਮਿਊਨਿਟੀ ਦੇ ਹੀ ਹੁੰਦੇ ਆ ਮੁੰਡੇ, ਪ੍ਰੈਕਟਿਸ ਪ੍ਰੂਕਟਿਸ ਕਰਦੇ ਆ। ਆਹ ਹੈ ਜੀ ਨੇੜੇ ਤੋਂ ਕੋਰਟ ਇਸ ਤਰ੍ਹਾਂ ਦੇ ਹੁੰਦੇ ਆ ਕ੍ਰਿਕਟ ਦੀ ਪ੍ਰੈਕਟਿਸ ਕਰਨ ਨੂੰ। ਆਹ ਹੈਗਾ ਜੀ ਗਰਾਊਂਡ ਫੁੱਟਬਾਲ ਦਾ, ਤੁਹਾਨੂੰ ਪਰਲੇ ਪਾਸੇ ਤੋਂ ਜਾ ਕੇ ਦਿਖਾਉਂਦੇ ਇਹਨੂੰ। ਤੇ ਜੀ ਆਹ ਜਿਹੜੀ ਸਾਹਮਣੇ ਬਿਲਡਿੰਗ ਦਿਖ ਰਹੀ ਹੈ, ਇਹ ਹੈਗਾ ਇੱਥੇ ਦਾ ਜੀ ਲੋਕਲ ਫੁੱਟਬਾਲ ਕਲੱਬ। ਤੇ ਬਾਕੀ ਇੱਕ ਗਰਾਊਂਡ ਪਰਲੇ ਪਾਸੇ ਵੀ ਤੁਹਾਨੂੰ ਉਹ ਵੀ ਦਿਖਾਉਂਦੇ।
ਆ ਰਿਹਾ ਜੀ ਫੁੱਟਬਾਲ ਗਰਾਊਂਡ ਤੇ ਸ਼ਾਮ ਨੂੰ ਇੱਥੇ ਕਾਫੀ ਲੋਕੀ ਗੇਮਸ ਵਗੈਰਾ ਆਪਣੀ ਖੇਡਦੇ ਨੇ ਤੇ ਪ੍ਰੈਕਟਿਸ ਵਗੈਰਾ ਕਰਦੇ ਇੱਥੇ ਆ ਕੇ। ਇੱਕ ਪਲੇਗਰਾਊਂਡ ਜਿਹਾ ਇੱਧਰ ਬਣਿਆ ਹੋਇਆ ਵੀ ਫੁੱਟਬਾਲ ਵਗੈਰਾ ਦੇ ਲਈ ਹੈਗਾ ਤੇ ਇਕੱਠੀ ਨਾਲ ਦੀ ਨਾਲੇ ਆ, ਮਤਲਬ ਕਿ ਆ ਬਿਲਡਿੰਗ ਆ ਤੇ ਬਿਲਡਿੰਗ ਦੇ ਪਰਲੇ ਪਾਸੇ ਦੂਜਾ ਗਰਾਊਂਡ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਤੇ ਇਸ ਸਾਈਡ ਹੈਗਾ ਇਹ ਦੂਜੀ ਵਾਲਾ ਜਿਹੜਾ ਤੁਹਾਨੂੰ ਹੁਣ ਤੁਸੀਂ ਦੇਖ ਰਹੇ ਇੱਧਰ। ਹਾਂਜੀ, ਆਹ ਬਣਿਆ ਹੋਇਆ ਛੋਟਾ ਜਿਹਾ ਇੱਕ ਕਰੀਕ ਦੇ ਉੱਤੇ ਬ੍ਰਿਜ ਤੇ ਪਾਸ ਓਵਰ ਕਰਨ ਨੂੰ ਦੂਜੇ ਗਰਾਊਂਡ ਵੱਲ ਨੂੰ, ਦੂਜੇ ਜਿਹੜਾ ਪਲੇਗਰਾਊਂਡ ਏਰੀਆ ਹੈਗਾ ਉਹਦੇ ਵਾਸਤੇ ਬਹੁਤ ਸੋਹਣਾ ਬ੍ਰਿਜ ਬਣਿਆ ਹੋਇਆ ਹੈ। ਪਾਣੀ ਤਾਂ ਕਰੀਕ ਦੇ ਵਿੱਚ ਇੱਥੇ ਹੈ ਨਹੀਂ, ਸੁੱਕੀ ਪਈ ਹੈ, ਪਰ ਹਾਂ ਵਧੀਆ ਮਤਲਬ ਕਿ ਕ੍ਰੋਸ ਓਵਰ ਕਰਨ ਨੂੰ ਬਣਾਇਆ ਥੋੜ੍ਹਾ ਵਧੀਆ ਜਿਹੀ ਲੁੱਕ ਦੇਣ ਲਈ। ਇਸ ਤਰ੍ਹਾਂ ਹੀ ਸਲਾਈਡਸ ਵਗੈਰਾ ਬਣੀਆਂ ਹੁੰਦੀਆਂ ਬੱਚਿਆਂ ਦੇ ਖੇਡਣ ਖੂਡਣ ਨੂੰ ਤੇ ਸ਼ਾਮਾਂ ਨੂੰ ਇੱਥੇ ਕਾਫੀ ਲੋਕੀ ਵਗੈਰਾ ਆਉਂਦੇ ਆ ਬੱਚੇ ਲੈ ਕੇ ਆਪਣੇ। ਜ਼ਿਆਦਾਤਰ ਇੰਡੀਅਨਸ ਕਮਿਊਨਿਟੀ ਦੇ ਇੱਥੇ ਬਹੁਤ ਹੁੰਦੇ ਆਪਣੇ ਲੋਕੀ ਬਜ਼ੁਰਗ। ਇੱਥੇ ਪਰਲੇ ਪਾਸੇ ਦੋ ਅੰਕਲ ਬੈਠੇ ਵੀ ਹੈਗੇ ਆ।
ਬਹੁਤ ਵਧੀਆ ਮੇਨਟੇਨ ਕੀਤੇ ਹੋਏ ਆ ਇਹ ਸਾਰੇ ਇਕਵਿਪਮੈਂਟਸ ਵਗੈਰਾ ਤੇ ਵਧੀਆ ਸਫਾਈ ਹੈਗੀ ਆਲੇ ਦੁਆਲੇ ਤੇ ਪ੍ਰੋਪਰ ਸਿਟਿੰਗ ਵਾਸਤੇ ਵੀ ਇਹਨਾਂ ਨੇ ਟੇਬਲ ਵਗੈਰਾ ਲਾਏ ਤੇ ਜਿਹੜਾ ਅੰਡਰ ਕਵਰ ਏਰੀਆ ਉੱਥੇ ਵੀ ਕਾਫੀ ਹੈਗਾ ਸਿਟਿੰਗ ਅਰੇਂਜਮੈਂਟ ਵਗੈਰਾ ਤੇ ਕਈ ਵਾਰ ਆਪਣੇ ਬਜ਼ੁਰਗ ਵੀ ਆਏ ਹੁੰਦੇ।
ਅੱਜ ਥੋੜ੍ਹੀ ਹਵਾ ਵੀ ਚੱਲ ਰਹੀ ਹੈ, ਸ਼ਾਇਦ ਤੁਹਾਨੂੰ ਆਵਾਜ਼ ਆ ਰਹੀ ਹੋਏਗੀ ਹਵਾ ਦੀ ਡਿਸਟਰਬੈਂਸ ਦੀ। ਹਾਂ, ਕਾਫੀ ਤੇਜ਼ ਹੈ ਵੈਸੇ। ਤੇ ਵੈਸੇ ਦਿਨ ਬਹੁਤ ਸੋਹਣਾ ਨਿਕਲਿਆ ਅੱਜ, ਸਾਫ ਸੁਥਰਾ ਦਿਨ ਹੈ, ਧੁੱਪਾਂ ਨਿਕਲੀ ਹੋਈ। ਲੱਕੀਲੀ ਅੱਜ ਇੰਨਾ ਜ਼ਿਆਦਾ ਗਰਮੀ ਹੈ ਨਹੀਂ। ਜਿੰਨੇ ਵੀ ਪਾਰਕ ਦੇ ਪਰਲੇ ਪਾਸੇ ਆ, ਜਿੰਨੇ ਵੀ ਗਰਾਊਂਡ ਦੇ ਪਰਲੇ ਪਾਸੇ ਘਰ ਵਗੈਰਾ ਹੈਗੇ, ਮੋਸਟਲੀ ਇੰਡੀਅਨਸ ਦੇ ਹੀ ਹੈਗੇ। ਕਾਫੀ ਕਮਿਊਨਿਟੀ ਹੈ ਇੱਥੇ ਇੰਡੀਅਨ ਤੇ ਸ਼ਾਮਾਂ ਨੂੰ ਬਹੁਤ ਦਿਖਦੇ ਇੱਥੇ, ਬਜ਼ੁਰਗ ਵੀ ਹੁੰਦੇ ਹੈਗੇ, ਬਾਕੀ ਯੰਗਸਟਰ ਵੀ ਹੁੰਦੇ ਆ, ਖੇਡਦੇ ਇੱਥੇ ਗੇਮ। ਜਿਹਦਾ ਵੀ ਜੋ ਇੰਟਰਸਟ ਹੈਗਾ ਉਹਦੇ ਅਕੋਰਡਿੰਗ ਲੱਗੇ ਹੁੰਦੇ ਇਕੱਲੇ ਇਕੱਲੇ ਗਰਾਊਂਡ ਦੇ ਵਿੱਚ। ਹਾਂ ਜੀ, ਇਸ ਤਰ੍ਹਾਂ ਬਣਿਆ ਹੋਇਆ ਗਰਾਊਂਡ ਤੇ ਬੜਾ ਵਧੀਆ ਮੇਨਟੇਨ ਕੀਤਾ ਹੋਇਆ ਹੈ ਘਾਹ ਘੂਹ ਸਾਰਾ।
ਇਹ ਹੈ ਜੀ ਕੋਕਟੂ ਆਸਟ੍ਰੇਲੀਅਨ ਬਰਡ, ਜਿਹੜੇ ਵਾਈਟ ਕਲਰ ਦੇ ਤੁਸੀਂ ਦੇਖ ਰਹੇ ਆ।
ਇਹ ਵਿਚਾਰੇ ਆਪਣਾ ਚੋਗਾ ਚੁਗ ਰਹੇ ਆ, ਬੜੇ ਇਕੱਠੇ ਹੋਏ ਹੋਏ। ਅੱਜ ਤਾਂ ਪਹਿਲੀ ਵਾਰ ਦੇਖੇ ਇਸ ਪਾਰਕ 'ਚ, ਯੂਜ਼ਲੀ ਹੁੰਦੇ ਨਹੀਂ ਇੱਥੇ। ਅੱਜ ਮੌਜਾਂ ਲੱਗੀਆਂ ਇਹਨਾਂ ਨੂੰ ਵੀ। ਉਹ ਜੀ ਪਾਰਕ ਇੱਧਰਲੇ ਪਾਸੇ।
ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।